ਲੋਕ ਸਭਾ ਚੋਣਾਂ ਨੂੰ ਲੈ ਕੇ ਗੱਠਜੋੜ ਜਿਹੜੀ ਸਿਆਸਤ ਹੈ ਉਹ ਕਿੱਥੇ ਖੜੀ ਹੈ? ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਜੇਕਰ ਗੱਲ ਕਰ ਲਈਏ ਤਾਂ ਹੁਣ 22 ਮਾਰਚ ਨੂੰ ਹੀ ਇਹ ਇਲਮ ਸਾਹਮਣੇ ਆਏਗਾ ਕਿ ਦੋਨਾਂ ਧਿਰਾਂ ਦੇ ਵਿੱਚ ਗੱਠਜੋੜ ਹੋਏਗਾ ਜਾਂ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੀ ਇੱਕ ਅਹਿਮ ਬੈਠਕ 22 ਮਾਰਚ ਨੂੰ ਚੰਡੀਗੜ੍ਹ ਸੈਕਟਰ 28 ਦੇ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਰੱਖ ਲਈ ਹੈ, ਜਿਹਦੇ ਵਿੱਚ ਲੋਕ ਸਭਾ ਚੋਣਾਂ ਤੇ ਸੂਬੇ ਦੇ ਜਿਹੜੇ ਹੋਰ ਸਾਰੇ ਸਿਆਸੀ ਹਾਲਾਤ ਨੇ ਉਹਦੇ ਉੱਤੇ ਚਰਚਾ ਕਰਨੀ ਹੈ। ਤੇ ਇੱਕ ਦੂਜਾ ਵੱਡਾ ਮੈਟਰ ਸਵਾਲ ਕਿ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਉੱਤੇ ਅੰਦਰੂਨੀ ਪੱਧਰ ਦਾ ਕਿਸ ਤਰ੍ਹਾਂ ਦਾ ਕੋਈ ਦਬਾਅ ਹੈ। ਅਜਿਹੀ ਸਾਰੀ ਚਰਚਾ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਚੁਣਾਵੀ ਮਾਹੌਲ ਹੈ, ਕਹਿ ਲਈਏ ਕਿ ਜਿਹੜੀ ਸਿਆਸਤ ਹੈ ਉਹ ਚਰਮ ਸੀਮਾ ਉੱਤੇ ਹੈ। ਹਰ ਰਾਜ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਜਿਹੜੀਆਂ ਆਮ ਚੋਣਾਂ ਨੇ, ਪੰਜਾਬ ਦੀਆਂ ਚੋਣਾਂ ਜਿਹੜੀਆਂ 1 ਜੂਨ ਨੂੰ ਹੋ ਰਹੀਆਂ। ਖੈਰ, ਆਮ ਆਦਮੀ ਪਾਰਟੀ ਦੀ ਸੂਬੇ ਦੀ ਸੱਤਾ ਧਿਰ ਵੱਲੋਂ ਪੌਣੀ ਦਰਜਨ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਗਏ ਨੇ ਤੇ ਉਹਨਾਂ ਨੇ ਮੋਰਚਾਬੰਦੀ ਵੀ ਸ਼ੁਰੂ ਕਰ ਦਿੱਤੀ ਹੈ। ਬਾਕੀ ਹਾਲੇ ਜਿਹੜੀਆਂ ਸੂਬੇ ਦੀਆਂ ਸਿਆਸੀ ਧਿਰਾਂ ਨੇ ਉਹਨਾਂ ਵੱਲੋਂ ਉਮੀਦਵਾਰਾਂ ਦੀ ਸੂਚੀ ਨਹੀਂ ਜਾਰੀ ਕੀਤੀ ਗਈ। ਤੇ ਹੁਣ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਤਰੀਕ ਸਾਹਮਣੇ ਆਈ ਹੈ 22 ਮਾਰਚ, ਕਿ 22 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੇ ਵਿੱਚ ਇੱਕ ਬੈਠਕ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਹਦੇ ਵਿੱਚ ਸੂਬੇ ਦੇ ਸਿਆਸੀ ਹਾਲਾਤ ਤੇ ਲੋਕ ਸਭਾ ਚੋਣਾਂ ਮਤਲਬ ਕਿ ਸ਼ਾਇਦ ਇਹ ਟਿੱਕ ਲੱਗੇ ਕਿ ਕਿਹੜੇ ਕਿਹੜੇ ਉਮੀਦਵਾਰ ਨੂੰ ਕਿੱਥੋਂ ਕਿਹੜੀ ਟਿਕਟ ਦਿੱਤੀ ਜਾ ਸਕਦੀ ਹੈ। ਤੇ ਨਾਲ ਹੀ ਇੱਕ ਜਿਹੜਾ ਵੱਡਾ ਮਾਮਲਾ ਸਾਹਮਣੇ ਆਏਗਾ ਕਿ ਅਕਾਲੀ ਦਲ ਕਿੱਥੇ ਖੜਾ ਹੈ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਦੇ ਲਿਹਾਜ਼ ਤੋਂ, ਕਿਉਂਕਿ ਇੰਨੀ ਦਿਨੀ ਵੱਡੇ ਪੱਧਰ ਉੱਤੇ ਇਹ ਚਰਚਾ ਵੀ ਹੈ। ਖੈਰ ਡਾਕਟਰ ਸਾਹਿਬ, ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਲੈਂਦੇ ਹੋ ਸਿਆਸੀ ਲਿਹਾਜ਼ ਤੋਂ ਓਵਰਆਲ, ਕਿਉਂਕਿ ਚੁਣਾਵੀ ਮਾਹੌਲ ਹੈ ਤੇ ਚੁਣਾਵੀ ਮਾਹੌਲ ਦੇ ਵਿੱਚ ਸੂਬੇ ਦੀ ਖੇਤਰੀ ਪਾਰਟੀ ਦੀ ਇੱਕ ਕੋਰ ਕਮੇਟੀ ਦੀ ਬੈਠਕ ਵੀ ਇੱਕ ਵੱਡੀ ਮਹੱਤਤਾ ਰੱਖਦੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਹੁਣ ਪਾਰਲੀਮੈਂਟ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਫੇਜ਼ ਦੇ ਵਿੱਚ ਹੋਣੀਆਂ ਨੇ, ਤੇ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟ ਐਲਾਨ ਦਿੱਤੇ ਨੇ, 8 ਕੈਂਡੀਡੇਟ ਐਲਾਨ ਦਿੱਤੇ ਨੇ ਤੇ ਦੂਜੀਆਂ ਪਾਰਟੀਆਂ ਵੀ ਆਪਣੇ ਐਲਾਨ ਕਰਨ ਦੇ ਵੱਲ ਵੱਧ ਰਹੀਆਂ ਨੇ। ਤੇ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਮੁੱਖ ਤੌਰ ਤੇ ਇਹੋ ਸਮਝਿਆ ਜਾ ਰਿਹਾ ਹੈ ਬਈ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਹੋਵੇਗਾ, ਉਮੀਦਵਾਰ ਕਿਹੜੇ ਕਿਹੜੇ ਨੇ, ਕਿੱਥੇ ਕਿਹੜੇ ਉਮੀਦਵਾਰ ਨੂੰ ਕਿੱਥੋਂ ਲੜਾਇਆ ਜਾਣਾ, ਇਹ ਹੋਵੇਗਾ। ਤੇ ਦੂਸਰਾ ਸਭ ਤੋਂ ਵੱਡਾ ਜਿਹੜਾ ਅਹਿਮ ਮੁੱਦਾ ਸ਼੍ਰੋਮਣੀ ਅਕਾਲੀ ਦਲ ਆਪਣੇ ਪੁਰਾਣੇ ਭਾਈਵਾਲ ਭਾਰਤੀ ਜਨਤਾ ਪਾਰਟੀ ਨਾਲ ਐਨਡੀਏ ਗੱਠਜੋੜ ਦੇ ਵਿੱਚ ਸ਼ਾਮਲ ਹੋਣਾ ਕਿ ਨਹੀਂ ਹੋਣਾ, ਕਿਉਂਕਿ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੀ ਇੱਕ ਬਹੁਤ ਵੱਡਾ ਦਬਾਅ ਹੈ, ਖਾਸ ਤੌਰ ਤੇ ਟਕਸਾਲੀ ਅਕਾਲੀਆਂ ਦਾ ਤੇ ਜਿਹੜੇ ਕਿ ਪੰਥਕ ਸੋਚ ਤੇ ਇਸ ਤਰ੍ਹਾਂ ਦੀ ਵਿਚਾਰਧਾਰਾ ਤੇ ਉਹਨਾਂ ਦਾ ਹੈ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਗੱਠਜੋੜ ਨਾ ਕੀਤਾ ਜਾਏ, ਸਗੋਂ ਆਪਣੇ ਦਮ ਦੇ ਉੱਪਰ ਆਪਣੀ ਪਰਫਾਰਮੈਂਸ ਦਿਖਾਈ ਜਾਵੇ ਅਤੇ ਸਿੱਖ ਮੁੱਦਿਆਂ, ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਜਿਹੜੇ ਮਸਲੇ ਨੇ, ਜਿਸ ਤਰ੍ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ, ਇਹ ਵੀ ਉੱਭਰ ਕੇ ਜਿਵੇਂ ਕਿ ਸਾਹਮਣੇ ਆਇਆ ਤੇ ਅੰਮ੍ਰਿਤਸਰ ਦੇ ਵਿੱਚ ਵੱਡੀ ਕਨਵੈਨਸ਼ਨ ਹੋਈ ਹੈ, ਜਿਹਦੇ ਵਿੱਚ ਰੋਕਾਂ ਦੇ ਬਾਵਜੂਦ ਉੱਥੇ ਕਾਫੀ ਇਕੱਠ ਹੋਇਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਭਗਵੰਤ ਸਿੰਘ ਸਿਆਲਕਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਧੀਕ ਮੁੱਖ ਗ੍ਰੰਥੀ ਵੀ ਸ਼ਾਮਲ ਹੋਏ ਨੇ ਤੇ ਜਿੱਥੇ ਕਿ ਵੱਡੀਆਂ ਤਕਰੀਰਾਂ ਹੋਈਆਂ ਨੇ, ਜਿੱਥੇ ਕਈ ਮਸਲੇ ਇਸ ਤਰ੍ਹਾਂ ਦੇ ਉੱਭਰ ਕੇ ਆਏ ਨੇ ਕਿ ਜਿਹਦੇ ਵਿੱਚ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਭੁੱਖ ਹੜਤਾਲ ਆ ਉਹ ਖਤਮ ਕਰਾਈ ਜਾਵੇ ਤੇ ਉਹਨੂੰ ਪੰਜਾਬ ਲਿਆਂਦਾ ਜਾਵੇ। ਵਿੱਚ ਹੀ ਇਹ ਸੁਰਾਂ ਵੀ ਉੱਥੇ ਉੱਭਰ ਕੇ ਆਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕੈਂਡੀਡੇਟ ਬਣਾਇਆ ਜਾਵੇ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੀ ਮੀਟਿੰਗ ਹੋਣੀ ਹੈ, ਬਹੁਤ ਵੱਡੀ ਅਹਿਮ ਭੂਮਿਕਾ ਰੱਖਦੀ ਹੈ ਤੇ ਅਹਿਮ ਮਸਲੇ ਉੱਭਰ ਕੇ ਸਾਹਮਣੇ ਆਉਣਗੇ, ਕਿਉਂਕਿ ਜਿਹੜੀ 2024 ਦੀ ਪਾਰਲੀਮੈਂਟ ਦੀ ਇਲੈਕਸ਼ਨ ਹੈ ਇਹ ਵੱਖਰੇ ਤੌਰ ਤੇ ਹੋ ਰਹੀ ਹੈ, ਵੱਖਰੀ ਕਿਸਮ ਦੇ ਇੱਕ ਆਪਣੇ ਸਿੱਟੇ ਛੱਡ ਕੇ ਜਾਏਗੀ, ਵੱਖਰਾ ਹੀ ਨਵਾਂ ਵਰਤਾਂਤ ਸਿਰਜਿਆ ਜਾਏਗਾ। ਖਾਸ ਤੌਰ ਦੇ ਉੱਪਰ ਪੰਜਾਬ ਦੇ ਵਿੱਚ ਇੱਥੇ ਵੱਖਰੀ ਤਰ੍ਹਾਂ ਦੇ ਹੀ ਨਤੀਜੇ ਵੀ ਸਾਹਮਣੇ ਆਉਣਗੇ ਤੇ ਵੱਖਰੀ ਤਰ੍ਹਾਂ ਦਾ ਇੱਥੇ ਵਰਤਾਂਤ ਸਿਰਜਿਆ ਜਾਣਾ ਜਿਹੜਾ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਹੈ, ਕਿਉਂਕਿ ਪੰਜਾਬ ਦੀਆਂ ਬੇਸ਼ੱਕ 13 ਸੀਟਾਂ ਨੇ, ਪਰੰਤੂ ਇਹ ਦੇਸ਼ ਵਿਆਪੀ ਤੌਰ ਤੇ ਇੱਥੇ ਜੋ ਵਿਚਾਰ ਚਰਚਾ ਹੋਣੀ ਹੈ ਜਾਂ ਜੋ ਇਸ ਦੇ ਨਤੀਜੇ ਆਉਣੇ ਨੇ, ਉਹਨੇ ਸਮੁੱਚੇ ਦੇਸ਼ ਨੂੰ ਪ੍ਰਭਾਵਿਤ ਕਰਨਾ। ਤੁਹਾਨੂੰ ਪਤਾ ਹੋਊਗਾ ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਸਮਿਆਂ ਦੇ ਦੌਰਾਨ ਵੀ ਕਿਸੇ ਵੇਲੇ 1999 ਦੇ ਵਿੱਚ ਇਸ ਤਰ੍ਹਾਂ ਦੀ ਇੱਕ ਨਵੀਂ ਪਾਰਲੀਮੈਂਟ ਦੇ ਵਿੱਚ ਜਿਹੜੀ ਚੋਣ ਹੋਈ ਸੀਗੇ, ਕੁਝ ਵਿਅਕਤੀ ਜਿਸ ਤਰ੍ਹਾਂ ਕਿ ਸਿਮਰਨਜੀਤ ਸਿੰਘ ਮਾਨ, ਸਤਿੰਦਰਪਾਲ ਸਿੰਘ, ਉਹ ਜੇਲ੍ਹਾਂ ਦੇ ਵਿੱਚ ਬੈਠੇ ਹੀ ਆਪਣੇ ਆਪ ਨੂੰ ਜੇਤੂ ਕਰਾਰ ਜਿੱਤ ਗਏ ਸਨ। ਜੇਲ੍ਹ 'ਚ ਬੈਠਿਆਂ ਨੇ ਉਹਨਾਂ ਨੇ ਇਲੈਕਸ਼ਨ ਲੜੀ ਸੀ ਤੇ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਜਿਤਾ ਦਿੱਤਾ ਸੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਇੱਕ ਵੱਖਰੀ ਹੀ ਸੁਰ ਹੁੰਦੀ ਹੈ ਪੰਜਾਬ ਦੇ ਪੰਜਾਬੀਆਂ ਦੀ, ਦੇਸ਼ ਨਾਲੋਂ ਹਟ ਕੇ ਵੱਖਰੀ ਤਰ੍ਹਾਂ ਦੇ ਹੀ ਆਪਣੇ ਇੱਕ ਨਵਾਂ ਸਿੱਟਾ ਪੇਸ਼ ਕਰਦੇ ਨੇ। ਜਿਵੇਂ ਕਿ 2022 ਇਲੈਕਸ਼ਨ ਦੇ ਵਿੱਚ ਆਪਣੇ ਪਾਸ ਤਾਜ਼ਾ ਮਿਸਾਲ ਹੈ ਪਾਰਲੀਮੈਂਟ ਦੀ ਜਿਹੜੀ ਉਪ ਚੋਣ ਹੋਈ ਸੀ, ਜਿੱਥੋਂ ਕਿ ਸੰਗਰੂਰ ਤੋਂ, ਜਿਹੜਾ ਕਿ ਮੌਜੂਦਾ ਸੀਐਮ ਸ਼੍ਰੀ ਭਗਵੰਤ ਮਾਨ ਦਾ ਹਲਕਾ, ਉਹਨਾਂ ਵੱਲੋਂ ਛੱਡੀ ਹੋਈ ਸੀਟ ਸੀ ਤੇ ਉਹ ਦੋ ਵਾਰ ਉੱਥੋਂ ਜਿੱਤੇ ਸੀ ਤੇ ਪਰੰਤੂ ਉੱਥੇ ਰੂਲਿੰਗ ਪਾਰਟੀ ਦਾ ਕੈਂਡੀਡੇਟ ਹਾਰ ਗਿਆ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉੱਥੋਂ ਜੇਤੂ ਹੋ ਗਏ ਸਨ। ਇਸ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਵੀ 2024 ਇਲੈਕਸ਼ਨ ਦੇ ਵਿੱਚ ਵੱਖਰੀ ਕਿਸਮ ਦੇ ਹੀ ਨਤੀਜੇ ਸਾਹਮਣੇ ਆਉਣ ਦੀਆਂ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਅਜਿਹੇ ਸਾਰੇ ਸਿਆਸੀ ਮਾਹੌਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਦੀ ਬੈਠਕ ਹੋ ਰਹੀ ਹੈ, ਉਹਦੇ ਵਿੱਚ ਕਈ ਅਹਿਮ ਅਜਿਹੇ ਸਾਰੇ ਮਾਹੌਲ ਉੱਤੇ ਵੀ ਵਿਚਾਰਾਂ ਹੋਣੀਆਂ ਸੰਭਵ ਨੇ, ਕਿਉਂਕਿ ਜਿੱਥੇ ਸਿਆਸਤ ਦੀ ਗੱਲ ਕਰਨੀ ਹੈ ਉੱਥੇ ਸ਼੍ਰੋਮਣੀ ਅਕਾਲੀ ਦਲ ਲਈ ਧਾਰਮਿਕ ਪੱਖ ਵੀ ਵੇਖਣਾ ਅਹਿਮ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਾਨ ਹੋਇਆ, ਜਿੱਥੋਂ ਇਹਦਾ ਜਨਮ ਹੋਇਆ, ਧਾਰਮਿਕ ਪੱਖ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦੇ ਉੱਪਰ ਇਹ ਜਥੇਬੰਦੀ ਬਣੀ ਸੀ, ਗੁਰਦੁਆਰਿਆਂ ਦੇ ਸੁਧਾਰ ਹਿੱਤ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਤੇ ਉਸ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਅੱਗੇ ਵਧਿਆ, ਫੁੱਲਿਆ ਫੁੱਲਿਆ, 100 ਸਾਲ ਦਾ ਇਹਨੇ ਸਫ਼ਰ ਤੈਅ ਕੀਤਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਕਈ ਵਾਰ ਸਰਕਾਰ ਬਣੀ ਹੈ ਤੇ ਲਗਾਤਾਰ ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ। ਇਸ ਤਰ੍ਹਾਂ ਦੇ ਸੰਦਰਭ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਆਪਣੇ ਪਿਛੋਕੜ ਤੇ ਪੂਰੀ ਤਰ੍ਹਾਂ ਝਾਤ ਮਾਰ ਕੇ ਆਪਣਾ ਮੰਥਨ ਕਰਕੇ, ਕਿਉਂਕਿ ਹੁਣ 2017 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੈ, 22 ਦੇ ਵਿੱਚ ਉਸ ਤੋਂ ਵੀ ਉਹਦਾ ਗ੍ਰਾਫ ਘਟ ਗਿਆ ਸੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਸੰਭਾਲਣ ਦੇ ਰੌਂ ਵਿੱਚ ਲੱਗ ਰਿਹਾ ਤੇ ਉਹ ਹਰ ਕਦਮ ਪੂਰੀ ਸੋਚ ਸਮਝ ਕੇ ਪੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਫਿਰ ਦੂਸਰਾ, ਸ਼੍ਰੋਮਣੀ ਅਕਾਲੀ ਦਲ ਇੱਕ ਆਪਣੇ ਆਪ ਨੂੰ ਜਿਹੜੀ ਪੰਜਾਬੀਆਂ ਦੀ ਖੇਤਰੀ ਪਾਰਟੀ ਦਾ ਦਾਅਵਾ ਕਰ ਰਿਹਾ ਤੇ ਇਸ ਕਰਕੇ ਪੰਜਾਬ ਦੇ ਮੁੱਦਿਆਂ ਦੇ ਉੱਪਰ, ਪੰਜਾਬ ਦੇ ਪਾਣੀਆਂ ਬਾਰੇ, ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਦੇ ਉੱਪਰ ਕੇਂਦਰਿਤ ਕਰਨਾ ਚਾਹ ਰਿਹਾ ਹੈ। ਤੇ ਕਿਉਂਕਿ ਧਾਰਮਿਕ ਤੇ ਸਮਾਜਿਕ ਮੁੱਦੇ ਪੰਜਾਬ ਦੇ ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦਾ ਇਹ ਇੱਕ ਪਹਿਲਾ ਮਸਲਾ ਵੀ ਹੈ ਤੇ ਇਸ ਕਰਕੇ ਇਹਨਾਂ ਮਸਲਿਆਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਆਪਣੀ ਜਿਹੜਾ ਅਗਲੀਆਂ ਕਾਰਵਾਈਆਂ ਜਾਂ ਅਗਲੇ ਕਦਮ ਪੁੱਟਣੇ ਚਾਹੁੰਦਾ ਹੈ, ਉਹਦੇ ਸੰਬੰਧੀ ਪੂਰਾ ਮੰਥਨ ਚਿੰਤਨ ਮੰਥਨ ਕਰਨਾ।
ਬਿਲਕੁਲ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜੇ ਅਲਾਇੰਸ ਦੀ ਗੱਲ ਕਰ ਲਈਏ ਤਾਂ 1996 ਦੇ ਵਿੱਚ ਅਲਾਇੰਸ ਸੀਗਾ ਬਹੁਜਨ ਸਮਾਜ ਪਾਰਟੀ ਦੇ ਨਾਲ, ਤੇ ਉਸ ਤੋਂ ਬਾਅਦ ਕੁਝ ਮਹੀਨਿਆਂ ਦੇ ਬਾਅਦ ਇਹ ਅਲਾਇੰਸ ਟੁੱਟਦਾ ਹੈ ਤਾਂ ਅਗਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਭਾਰਤੀ ਜਨਤਾ ਪਾਰਟੀ ਨਾਲ ਹੁੰਦਾ, ਜਿਹਨੂੰ 9 ਮਾਸ ਦਾ ਰਿਸ਼ਤੇ ਵਜੋਂ ਵੀ ਕਾਫੀ ਕਾਫੀ ਵੱਡੇ ਪੱਧਰ ਉੱਤੇ ਪ੍ਰਚਾਰਿਆ ਜਾਂਦਾ ਰਿਹਾ। ਦੁਬਾਰਾ ਫਿਰ ਹੁਣ ਗੱਲ ਅਲਾਇੰਸ ਦੀ ਭਾਰਤੀ ਜਨਤਾ ਪਾਰਟੀ ਨਾਲ ਬੜੇ ਚਿਰ ਤੋਂ ਚੱਲ ਰਹੀ ਹੈ, ਜੇਕਰ ਕਹਿ ਲਈਏ ਕਿ ਢਿੜਕੀ ਜਾ ਰਹੀ ਹੈ ਤਾਂ ਸ਼ਾਇਦ ਕੋਈ ਅਤਕਥਨੀ ਨਹੀਂ ਹੋਏਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ NDA ਦੇ ਲਿਹਾਜ਼ ਤੋਂ ਦੇਸ਼ ਦੀਆਂ ਕਈ ਹੋਰ ਪੁਰਾਣੀਆਂ ਜਿਹੜੀਆਂ ਨਾਲ ਕਿਸੇ ਸਮੇਂ ਪਾਰਟੀਆਂ ਰਹੀਆਂ ਉਹਨਾਂ ਨਾਲ ਸਮਝੌਤੇ ਦੇ ਹੱਥ ਵਧਾ ਲਏ ਨੇ, ਪਰੰਤੂ ਪੰਜਾਬ ਦੇ ਲਿਹਾਜ਼ ਤੇ ਹਾਲੇ ਇਹ ਮਾਹੌਲ ਪੂਰੀ ਤਰ੍ਹਾਂ ਦੁਬਿਧਾ ਵਾਲਾ ਬਣਿਆ ਹੋਇਆ। ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ ਹੀ ਹੈ ਕਿ ਦੋਨੇ ਪਾਰਟੀਆਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਉੱਤੇ ਇੱਕ ਦਬਾਅ ਵੀ ਬਣਿਆ ਹੋਇਆ ਅੰਦਰੂਨੀ ਪੱਧਰ ਦਾ। ਅੰਦਰੂਨੀ ਪੱਧਰ ਉੱਤੇ ਦੋਨੇ ਪਾਰਟੀਆਂ ਦੇ ਵਿੱਚ ਇੱਕ ਦਬਾਅ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਇੱਕ ਦਬਾਅ ਹੈ, ਜਿੱਥੇ ਇੱਕ ਕਿਸਾਨੀ ਦਾ ਕਿ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਾ ਕੀਤਾ ਜਾਏ, ਕਿਉਂਕਿ ਜਿਹੜੀ 14 ਪਿਛਲੇ ਦਿਨੀ ਦਿੱਲੀ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋਈ ਹੈ, ਉਹਦੇ ਵਿੱਚ ਇੱਕ ਇਹ ਵੀ ਐਲਾਨ ਕਿਸਾਨੀ ਧਿਰ ਵੱਲੋਂ ਐਸਕੇਐਮ ਵੱਲੋਂ ਕੀਤਾ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਇਸ ਚੋਣ ਪਿੜ ਦੇ ਵਿੱਚ ਸਾਥ ਨਾ ਦਿੱਤਾ ਜਾਵੇ ਭਾਰਤੀ ਜਨਤਾ ਪਾਰਟੀ ਨੂੰ ਚੁਣਾਵੀ ਲਿਹਾਜ਼ ਤੋਂ। ਤੇ ਦੂਜੇ ਬੰਨੇ ਐਸਕੇਐਮ ਦੀ ਗੈਰ ਸਿਆਸੀ ਧਿਰ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸ਼ੰਭੂ ਖਨੌਰੀ ਬਾਰਡਰਾਂ ਉੱਤੇ ਜਿਹੜਾ ਆਪਾਂ ਦੇਖ ਹੀ ਰਹੇ ਹਾਂ ਕਿ ਇੱਕ ਮੋਰਚਾ ਪਿਛਲੇ ਸਮੇਂ ਤੋਂ ਚੱਲ ਰਿਹਾ ਹੈ, ਜਿਹਦੀ ਉਮੀਦ ਸੀ ਕਿ ਸ਼ਾਇਦ ਚੋਣ ਜ਼ਾਬਤੇ ਤੱਕ ਸਰਕਾਰ ਕੋਈ ਹੱਲ ਕਰ ਲਵੇਗੀ। ਇਸ ਤੋਂ ਪਹਿਲਾਂ 3 ਬੈਠਕਾਂ ਹੁੰਦੀਆਂ ਨੇ ਤੇ ਮਾਮਲਾ ਕਿਸੇ ਤਨ ਪੱਤਨ ਨਹੀਂ ਲੱਗਦਾ, ਪਰੰਤੂ ਚੋਣ ਜ਼ਾਬਤਾ ਲੱਗ ਗਿਆ। ਕਿਸਾਨਾਂ ਵੱਲੋਂ ਸੰਘਰਸ਼ ਨੂੰ ਮਤਲਬ ਨਿਰੰਤਰ ਇਸ ਚੋਣ ਜ਼ਾਬਤੇ ਤੋਂ ਬਾਅਦ ਨਵੀਂ ਸਰਕਾਰ ਤੱਕ ਜਾਰੀ ਰੱਖਣ ਦਾ ਇੱਕ ਐਲਾਨ ਵੀ ਕਰ ਦਿੱਤਾ। ਖੈਰ, ਅਕਾਲੀ ਦਲ ਦੀ ਗੱਲ ਕਰ ਲਈਏ ਕਿ ਜਿਹੜਾ ਜਿੱਥੇ ਕਿਸਾਨੀ ਦਾ ਦਬਾਅ ਹੈ ਕਿ ਉਹ ਖੇਤਰੀ ਲਿਹਾਜ਼ ਉੱਤੇ ਲੋਕਾਂ ਦੇ ਵਿੱਚ ਵਿਚਰਨ, ਆਪਣਾ ਪੰਥਕ ਚਿਹਰਾ ਮੋਹਰਾ ਲੋਕਾਂ ਦੇ ਵਿੱਚ ਲੈ ਕੇ ਜਾਏ ਸ਼੍ਰੋਮਣੀ ਅਕਾਲੀ ਦਲ, ਅਜਿਹਾ ਇੱਕ ਦਬਾਅ ਹੈ। ਨਾਲ ਜਿਹੜੇ ਟਕਸਾਲੀ ਅਕਾਲੀ ਪਰਿਵਾਰ ਨੇ, ਪੁਰਾਣੇ ਵੱਡੇ ਆਗੂ, ਉਹ ਧਿਰਾਂ ਟਕਸਾਲੀ, ਉਹਨਾਂ ਦਾ ਵੀ ਪਾਰਟੀ ਉੱਤੇ ਇੱਕ ਦਬਾਅ ਹੈ ਕਿ ਉਹ ਐਤਕੀ ਇਕੱਲੇ ਤੌਰ ਉੱਤੇ ਆਪਣੇ ਚਿਹਰੇ ਮੋਹਰੇ ਨਾਲ ਜਿਹੜੀ ਲੋਕ ਸਭਾ ਚੋਣ ਪਿੜ ਦੇ ਵਿੱਚ ਭਿੜੇ, ਕਿਉਂਕਿ ਸੀਟਾਂ ਦਾ ਵੀ ਦੋਨਾਂ ਧਿਰਾਂ ਦੇ ਵਿੱਚ ਰੌਲਾ ਹੈ। ਦੱਸਿਆ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਜਿੰਨੀਆਂ ਦੇਣਾ ਚਾਹੁੰਦਾ ਉਸ ਤੋਂ ਕਿਤੇ ਵੱਧ ਸੀਟਾਂ ਦੀ ਮੰਗ ਕਰ ਰਿਹਾ ਹੈ। ਅਕਾਲੀ ਦਲ ਕਹਿ ਰਿਹਾ ਕਿ ਫਿਰ ਇਸ ਦੇ ਹਿਸਾਬ ਨਾਲ ਫਿਰ ਜਿਹੜੀ ਅਕਾਲੀ ਦਲ ਦੀ ਹੋਂਦ ਉੱਤੇ ਇੱਕ ਵੱਡਾ ਖਤਰਾ। ਦੂਜੇ ਬੰਨੇ ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਹੀ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਟਕਸਾਲੀ ਆਗੂ ਨੇ, ਵਰਕਰ ਨੇ, ਪਰਿਵਾਰ ਨੇ, ਉਹ ਵੀ ਇੱਕ ਪਾਰਟੀ ਦੀ ਸਟੇਟ ਲੀਡਰਸ਼ਿਪ ਜਾਂ ਹੋਰ ਲੀਡਰਸ਼ਿਪ ਉੱਤੇ ਇੱਕ ਦਬਾਅ ਬਣਾ ਰਹੇ ਨੇ ਕਿ ਬੀਜੇਪੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਜਿਹੜਾ ਲੋਕ ਸਭਾ ਦਾ ਰਣ ਇਹ ਮੱਲੇ, ਕਿਉਂਕਿ ਬੀਜੇਪੀ ਦੇ ਅੰਦਰੂਨੀ ਖੇਤਰਾਂ ਦੀ ਇੱਕ ਇਹ ਵੱਡੀ ਗੱਲ ਵੀ ਹੈ ਕਿ ਜੇਕਰ ਪੂਰੇ ਦੇਸ਼ ਦੇ ਵਿੱਚ ਕਈ ਪੱਖਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਹੱਥ ਉੱਪਰ ਹੈ, ਚੜ੍ਹਤ ਬਣੀ ਹੋਈ ਹੈ, ਤਾਂ ਫਿਰ ਇਸ ਚੜ੍ਹਤ ਦੇ ਵਿੱਚ ਜੇਕਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰ ਨਹੀਂ ਜਮਾਏਗੀ, ਫਿਰ ਇਸ ਤੋਂ ਬਾਅਦ ਬੀਜੇਪੀ ਨੂੰ ਪੰਜਾਬ ਵਿੱਚੋਂ ਅਜਿਹਾ ਕਦੇ ਮੌਕਾ ਨਹੀਂ ਮਿਲੇਗਾ। ਖੈਰ, ਦੋਨੇ ਧਿਰਾਂ ਦੇ ਜਿਹੜੇ ਟਕਸਾਲੀ ਜਿਹੜੀਆਂ ਧਿਰਾਂ ਨੇ ਉਹ ਸੱਚੀਆਂ ਨੇ, ਅਕਾਲੀ ਦਲ ਦੀਆਂ ਵੀ ਤੇ ਭਾਰਤੀ ਜਨਤਾ ਪਾਰਟੀ ਦੀ। ਫਿਰ ਇਸ ਦੇ ਬਾਵਜੂਦ ਵੀ ਚਰਚਾ ਹੈ ਕਿ ਸ਼ਾਇਦ ਕਦੋਂ ਇਸ ਸਮਝੌਤਾ ਹੋਏਗਾ ਨਹੀਂ ਹੋਏਗਾ, ਪਰੰਤੂ ਜਿਵੇਂ ਕਿ ਹੁਣ 22 ਮਾਰਚ ਨੂੰ ਕੋਰ ਕਮੇਟੀ ਦੀ ਬੈਠਕ ਹੈ, ਇਹਦੇ ਤੋਂ ਇਹ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਏਗੀ ਕਿ ਅਕਾਲੀ ਦਲ ਕਿੱਥੇ ਖੜਾ ਹੈ, ਸਮਝੌਤਾ ਕਰਨ ਦੇ ਰੌਂ ਦੇ ਵਿੱਚ ਹੈ ਜਾਂ ਨਹੀਂ। ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਇਹ ਬਿਲਕੁਲ ਸਹੀ ਹੈ ਕਿ ਦੋਨੇ ਪਾਸੇ ਟਕਸਾਲੀਆਂ ਦਾ ਦਬਾਅ ਹੈ ਪਾਰਟੀ ਦੇ ਉੱਪਰ, ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਤੇ ਅਕਾਲੀ ਦਲ ਦੇ ਵਿੱਚ ਵੀ, ਇਕੱਲੇ ਤੌਰ ਤੇ ਲੜਨ ਦਾ। ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੇ ਟਕਸਾਲੀ ਵਰਕਰ ਪਰਿਵਾਰ ਨੇ, ਜਿਹੜੇ ਟਕਸਾਲੀ ਲੀਡਰ ਨੇ, ਉਹ ਨਹੀਂ ਚਾਹੁੰਦੇ ਕਿ ਅਕਾਲੀ ਦਲ ਦੇ ਨਾਲ ਕੋਈ ਸਮਝੌਤਾ ਹੋਵੇ। ਉਹਨਾਂ ਦੀ ਸੋਚ ਇਹ ਹੈ ਕਿ ਆਪਾਂ ਨੂੰ ਨਿੱਜੀ ਤੌਰ ਤੇ ਇੱਥੇ ਲੜਨਾ ਚਾਹੀਦਾ ਤੇ ਆਪਣੀ ਸ਼ਕਤੀ ਦਰਸਾਉਣੀ ਚਾਹੀਦੀ ਹੈ। ਤੇ ਦੂਸਰੀ ਗੱਲ ਇੱਕ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੀਆਂ 13 ਸੀਟਾਂ ਨੇ, ਇਹਨਾਂ ਨੂੰ ਉਹ ਕੋਈ ਬਹੁਤੀ ਮਹੱਤਤਾ ਨਹੀਂ ਦੇ ਰਹੇ, ਜਿਸ ਤਰ੍ਹਾਂ ਕਿ ਰਾਮ ਮੰਦਿਰ ਦੇ ਜਾਂ ਹੋਰ ਮਸਲਿਆਂ ਤੋਂ ਬਾਅਦ ਜਿਵੇਂ ਕਿ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਹਾਈ ਪ੍ਰੋਫਾਈਲ ਦੇ ਵਿੱਚ ਸਮਝ ਰਹੀ ਹੈ। ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬ ਦੇ ਵਿੱਚੋਂ ਸਾਨੂੰ ਕੋਈ ਏਡੀ ਵੱਡੀ ਗੱਲ ਨਹੀਂ ਹੈ, ਅਸੀਂ ਆਪਣੀ ਸਾਡੀ ਪਰਫਾਰਮੈਂਸ ਬਿਲਕੁਲ ਠੀਕ ਆਏਗੀ। ਤੇ ਇਹਦਾ ਜੇ ਫਾਇਦਾ ਦੇਣ ਵਾਲੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਉਹਨਾਂ ਨੂੰ ਅਸੀਂ ਜਿਤਾਈਏ ਤੇ ਫਿਰ ਉਹ ਮੰਤਰੀ ਮੰਡਲ ਦੇ ਉੱਪਰ ਵੀ ਕਲੇਮ ਕਰਨਗੇ। ਇਸ ਕਰਕੇ ਉਹ ਚਾਹੁੰਦੇ ਨੇ ਕਿ ਅਕਾਲੀ ਦਲ ਤੋਂ ਵੱਖ ਹੋ ਕੇ ਆਪਣੀ ਚੋਣ ਲੜੀ ਜਾਵੇ। ਤੇ ਹਾਂ, ਕੱਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਸੈਕਸ਼ਨ ਹੈ, ਜਿਸ ਤਰ੍ਹਾਂ ਕਿ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜਾਂ ਕੈਪਟਨ ਅਮਰਿੰਦਰ ਸਿੰਘ ਜੀ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ, ਉਹ ਜ਼ਰੂਰ ਗੱਠਜੋੜ ਦੇ ਪੱਖ ਵਿੱਚ ਨੇ ਤੇ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ। ਪਰੰਤੂ ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਟਕਸਾਲੀ ਪੱਖ ਹੈ, ਉਹ ਬਿਲਕੁਲ ਵੀ ਇਸ ਸਮਝੌਤੇ ਦੇ ਪੱਖ ਵਿੱਚ ਨਹੀਂ। ਉਹਨਾਂ ਨੂੰ ਇਹ ਹੈ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਬੈਂਕ ਵਧਿਆ, ਇਹ ਅਕਾਲੀ ਦਲ ਨੂੰ ਦੇਣ ਦੀ ਕੋਈ ਜ਼ਰੂਰਤ ਨਹੀਂ, ਸਾਡੀਆਂ ਆਪਣੇ ਆਪ ਵਧ ਰਿਹਾ। ਤੇ ਦੂਸਰੇ ਪਾਸੇ ਉਹਨਾਂ ਨੂੰ ਲੱਗ ਰਿਹਾ ਵੀ ਅਕਾਲੀ ਦਲ ਸਾਡੇ ਉੱਪਰ ਇੱਕ ਭਾਰ ਬਣ ਜਾਏਗਾ ਜੇਕਰ ਇਹਨਾਂ ਨਾਲ ਸਮਝੌਤਾ ਕਰਦੇ ਆ। ਇਸ ਤਰ੍ਹਾਂ ਦੀ ਵੀ ਇੱਕ ਚਰਚਾ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਜ਼ਿਕਰ ਕੀਤਾ ਕਿ ਬੀਜੇਪੀ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਨੀਲ ਕੁਮਾਰ ਜਾਖੜ, ਕੈਪਟਨ ਅਮਰਿੰਦਰ ਸਿੰਘ ਕੋਸ਼ਿਸ਼ਾਂ ਦੇ ਵਿੱਚ ਨੇ ਕਿ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਪੰਜਾਬ ਦੇ ਵਿੱਚ ਸਮਝੌਤਾ ਸਿਰੇ ਚੜ੍ਹੇ। ਖੈਰ, ਜੇਕਰ ਇਸ ਦੋਨਾਂ ਆਗੂਆਂ ਨੂੰ ਨਿੱਠ ਬੈਠ ਕੇ ਘੋਖੀਏ ਤਾਂ ਦੋਨਾਂ ਦੀ ਸਾਖ ਇਸ ਸਮਝੌਤੇ ਦੇ ਵਿੱਚ ਕਾਫੀ ਛੁਪੀ ਹੋਈ ਹੈ। ਸੁਨੀਲ ਕੁਮਾਰ ਜਾਖੜ ਨੂੰ ਜੇਕਰ ਇਸ ਚੋਣ ਪਿੜ ਦੇ ਵਿੱਚ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਪਾਰਟੀ ਮਤਲਬ ਕੇਂਦਰੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਕੋਲ ਦਿਖਾਉਣੀ ਹੈ ਕਿ ਆ ਇੱਥੇ ਭਾਜਪਾ ਦਾ ਵੋਟ ਬੈਂਕ ਇੰਨੀਆਂ ਸੀਟਾਂ ਅਸੀਂ ਜਿੱਤੀਆਂ। ਖੈਰ, ਜੇਕਰ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੁੰਦਾ ਤਾਂ ਭਾਜਪਾ ਲਈ ਇੱਕ ਵੱਡਾ ਚੈਲੰਜ ਵੀ ਹੈ ਪੰਜਾਬ ਦੇ ਵਿੱਚ ਅਜੋਕੇ ਹਾਲਾਤ ਦੇ ਵਿੱਚ। ਖੈਰ, 1 ਜੂਨ ਤੱਕ ਜਾਂਦਿਆਂ ਜਾਂਦਿਆਂ ਕਈ ਹਾਲਾਤ ਹਾਲੇ ਬਦਲ ਵੀ ਸਕਦੇ ਨੇ, ਕਈ ਤਰ੍ਹਾਂ ਦੇ ਸਮੀਕਰਨ ਸਾਹਮਣੇ ਆਉਣਗੇ, ਪਰੰਤੂ ਜੇਕਰ ਅੱਜ ਦੀ ਤਰੀਕ 'ਚ ਦੇਖੀਏ ਭਾਜਪਾ ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ, ਜਿਨ੍ਹਾਂ ਦੇ ਵਿੱਚ ਕਿਸਾਨੀ ਵੀ ਇੱਕ ਵੱਡੀ ਚੁਣੌਤੀ ਹੈ, ਤੇ ਦੂਜੇ ਬੰਨੇ ਦੂਜੀਆਂ ਧਿਰਾਂ ਦੇ ਜਿਹੜੇ ਟਕਸਾਲੀ ਪਰਿਵਾਰ ਨੇ ਉਹ ਵੀ ਇੱਕ ਚੁਣੌਤੀ ਨੇ, ਖਾਸ ਕਰਕੇ ਅਕਾਲੀ ਦਲ ਦੇ ਟਕਸਾਲੀ ਪਰਿਵਾਰ। ਖੈਰ, ਕੈਪਟਨ ਅਮਰਿੰਦਰ ਸਿੰਘ ਨੂੰ ਜੇਕਰ ਆਪਾਂ ਘੋਖੀਏ ਤਾਂ ਉਹਨਾਂ ਲਈ ਵੀ ਇੱਕ ਸਿਆਸੀ ਸਾਖ ਹੈ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ, ਕਿਉਂਕਿ ਕੈਪਟਨ ਸਾਹਿਬ ਚਾਹਣਗੇ ਕਿ ਜੇਕਰ ਦੋਨਾਂ ਸਮਝੌਤਾ ਹੁੰਦਾ ਤਾਂ, ਕਿਉਂਕਿ ਪਰਨੀਤ ਕੌਰ ਭਾਜਪਾ ਦੇ ਕੋਟੇ ਦੇ ਵਿੱਚੋਂ ਜੇਕਰ ਪਟਿਆਲੇ ਤੋਂ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਆਉਂਦੇ ਆ ਤਾਂ ਉਹਨਾਂ ਲਈ ਜਿਹੜੀ ਫਾਈਟ ਕਰਨੀ ਸੌਖੀ ਹੈ, ਮੁਕਾਬਲੇ ਜਾਣਾ ਸੌਖਾ ਹੈ ਜੇਕਰ ਨਾਲ ਅਕਾਲੀ ਦਲ ਹੋਏਗਾ। ਤੇ ਜੇਕਰ ਅਕਾਲੀ ਦਲ ਉੱਥੇ ਮੁਕਾਬਲੇ 'ਚ ਆਪਣਾ ਉਮੀਦਵਾਰ ਖੜਾ ਕਰਦਾ ਹੈ ਤਾਂ ਫਿਰ ਇੱਕ ਵੱਡੀ ਚੁਣੌਤੀ ਹੈ ਕੈਪਟਨ ਪਰਿਵਾਰ ਨੂੰ। ਖੈਰ, ਜੇਕਰ ਓਵਰਆਲ ਦੇਖੀਏ ਸਮਝੌਤੇ ਦਾ ਮੋਟੇ ਤੌਰ ਤੇ ਜਿਹੜਾ ਚੋਣਾਂ ਦੇ ਵਿੱਚ ਉਮੀਦਵਾਰ ਪੱਖੋਂ ਜਿਹੜਾ ਵੱਡਾ ਫਾਇਦਾ ਉਹ ਦੋ ਕੈਂਡੀਡੇਟਾਂ ਨੂੰ ਮੋਟੇ ਤੌਰ ਤੇ ਸਾਹਮਣੇ ਆਉਂਦਾ, ਜਿਨ੍ਹਾਂ ਦੇ ਵਿੱਚ ਪਰਨੀਤ ਕੌਰ ਜੇਕਰ ਭਾਜਪਾ ਵੱਲੋਂ ਪਟਿਆਲੇ ਤੋਂ ਉਮੀਦਵਾਰ ਹੋਣਗੇ ਤੇ ਦੂਜੇ ਬੰਨੇ ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ ਜੇਕਰ ਉਹ ਅਕਾਲੀ ਦਲ ਦੇ ਉੱਥੋਂ ਉਮੀਦਵਾਰ ਹੋਣਗੇ। ਜੇਕਰ ਸਮਝੌਤਾ ਹੁੰਦਾ ਹੈ, ਇਹ ਦੋ ਪਰਿਵਾਰਾਂ ਨੂੰ ਸਮਝੌਤੇ ਦਾ ਵੱਡਾ ਫਾਇਦਾ ਲਾਭ ਪੁੱਜ ਸਕਦਾ ਹੈ, ਪਰੰਤੂ ਅਕਾਲੀ ਦਲ ਨੇ ਤੇ ਬੀਜੇਪੀ ਦੀ ਲੀਡਰਸ਼ਿਪ ਨੇ ਬਹੁਤ ਕੁਝ ਹੋਰ ਵੇਖਣਾ, ਸੋਚਣਾ, ਪਰਖਣਾ। ਖੈਰ, ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ 22 ਮਾਰਚ ਦੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਹੋਰ ਕਿਹੜੇ-ਕਿਹੜੇ ਨਿਰਣੇ ਲਏ ਜਾਂਦੇ ਹੈ, ਤੇ ਇਹ ਗੱਲ ਵੱਡੇ ਪੱਧਰ ਤੇ ਖੁੱਲ੍ਹ ਕੇ ਸਾਹਮਣੇ ਆਏਗੀ ਕਿ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਸਿਆਸੀ ਤਵਾਜ਼ਨ ਹੈ ਉਹ ਖੜਾ ਕਿੱਥੇ ਹੈ। ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਜਿਸ ਤਰ੍ਹਾਂ ਕਿ 2022 ਦੀ ਅਸੈਂਬਲੀ ਇਲੈਕਸ਼ਨ ਨੇ ਇੱਕ ਇਹ ਸਿੱਧ ਕਰਤਾ ਪੰਜਾਬ ਦੇ ਵਿੱਚ ਵੀ ਕੋਈ ਐਸੀ ਗੱਲ ਨਹੀਂ ਵੀ ਕੋਈ ਵੀ ਲੀਡਰ ਆਪਣੇ ਆਪ ਨੂੰ ਅਜਿੱਤ ਨਹੀਂ ਸਮਝ ਸਕਦਾ, ਜਿਵੇਂ ਕਿ ਪਹਿਲਾਂ ਮੰਨਿਆ ਜਾਂਦਾ ਸੀ ਵੀ ਕੁਝ ਸੀਟਾਂ ਨੇ ਤੇ ਜਾਂ ਕੁਝ ਲੀਡਰ ਨੇ ਉਹ ਕਦੇ ਹਾਰਦੇ ਨਹੀਂ, ਉਹ ਜੇਤੂ ਹੀ ਰਹਿਣਗੇ, ਹਮੇਸ਼ਾ ਜੇਤੂ ਰਹਿਣਗੇ। ਪਰੰਤੂ ਉਹਨਾਂ ਇਲੈਕਸ਼ਨ ਨੇ ਬਿਲਕੁਲ ਇਹ ਸਾਬਤ ਕਰਤਾ ਕਿ ਉਹ ਵੀ ਹਾਰ ਸਕਦੇ ਨੇਗੇ, ਹਾਰੇ ਵੀ ਨੇ, ਜਿਸ ਤਰ੍ਹਾਂ ਕਿ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਇਸ ਤਰ੍ਹਾਂ ਵੱਡੀਆਂ ਤੋਪਾਂ ਇਹ ਇਸ ਮੈਦਾਨ ਦੇ ਵਿੱਚ ਹਾਰ ਗਈਆਂ ਸਨ।
ਜੀ
ਇਸ ਕਰਕੇ ਹੁਣ ਜਿਹੜੇ ਵੱਡੇ ਲੀਡਰ ਨੇ ਜਾਂ ਧਜਾਧਾਰੀ ਲੀਡਰ ਨੇ ਉਹ ਸੋਚਣ ਦੇ ਉੱਪਰ ਮਜਬੂਰ ਨੇ ਕਿ ਚੋਣ ਮੈਦਾਨ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਆਪਣੇ ਸਮੀਕਰਨ ਫਿੱਟ ਕੀਤੇ ਜਾਣ ਤੇ ਆਪਣੀਆਂ ਜਿਹੜੀਆਂ ਗੋਟੀਆਂ ਨੇ ਫਿੱਟ ਕਰਕੇ ਹੀ ਮੈਦਾਨ ਦੇ ਵਿੱਚ ਉਤਰਿਆ ਜਾਵੇ। ਇਸ ਕਰਕੇ ਸਮਝੌਤੇ ਵੱਲ ਤੇ ਜਾਂ ਸਮਝੌਤੇ ਤੋਂ ਬਾਅਦ, ਪਰੰਤੂ ਜਿਵੇਂ ਕਿ ਲੱਗ ਰਿਹਾ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਟੇਟ ਇਕਾਈ ਆ ਜਾਂ ਉੱਥੋਂ ਦੇ ਟਕਸਾਲੀ ਲੀਡਰ ਨੇ ਉਹ ਤਾਂ ਆਪਣਾ ਇਸ ਤਰ੍ਹਾਂ ਚਾਹ ਰਹੇ ਨੇ। ਇਹ ਨਹੀਂ ਹੈ ਵੀ ਉਹਨਾਂ ਨੂੰ ਇਹ ਲੱਗ ਰਿਹਾ ਵੀ ਅਸੀਂ ਇੱਥੋਂ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਲੈ ਜਾਵਾਂਗੇ। ਉਹਨਾਂ ਦੇ ਕੋਈ ਨਿਸ਼ਾਨੇ ਇਸ ਤਰ੍ਹਾਂ ਦੇ ਨੇ ਆਪਣੀ ਹੋਂਦ ਦਰਸਾਉਣ ਦੇ ਲਈ। ਤੇ ਦੂਸਰੀ ਗੱਲ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਹੈ ਉਹ ਕੀ ਸੋਚ ਰਹੀ ਹੈ ਉਹ ਵੀ ਵੱਖਰੀ ਤਰ੍ਹਾਂ ਹੋਏਗਾ, ਉਹਨਾਂ ਦੀ ਵੀ ਗੰਭੀਰ ਹੋਏਗਾ ਮਸਲਾ।
ਹਾਂ, ਆਪਣੀ ਹੋਂਦ ਦਰਸਾਉਣ ਦੇ ਜਾਂ ਜੀ ਬਿਲਕੁਲ ਬਿਲਕੁਲ ਹਾਈ ਕਮਾਂਡ ਦੀ ਜੇਕਰ ਗੱਲ ਕਰ ਲਈਏ ਤਾਂ ਜਿਹੜੀ ਇੱਕ ਦਿੱਲੀਓਂ ਕਨਸੋ ਪਿਛਲੇ ਦਿਨ ਹੀ ਆਈ ਕਿ ਹਾਲੇ ਤਾਈਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਸ ਮਾਹੌਲ ਨੂੰ ਲੈ ਕੇ, ਚੋਣਾਂ ਦੇ ਮਾਹੌਲ ਨੂੰ ਲੈ ਕੇ, ਗੱਠਜੋੜ ਦੇ ਮਾਹੌਲ ਨੂੰ ਲੈ ਕੇ ਅਮਿਤ ਸ਼ਾਹ ਨਾਲ ਬੈਠਕ ਨਹੀਂ ਹੋਈ, ਕਿਉਂਕਿ ਜਿਹੜੀ ਆਖਰੀ ਮੋਹਰ ਇਸ ਵੇਲੇ ਜਿਹੜੀ ਵੱਡੀ ਤਾਕਤ ਆਪਾਂ ਮੰਨਦੇ ਹਾਂ ਬੀਜੇਪੀ ਦੇ ਵਿੱਚ ਤਾਂ ਉਹ ਅਮਿਤ ਸ਼ਾਹ ਨੇ, ਉਹ ਜਿਹੜੀ ਹੈ ਹਾਲੇ ਤਾਈਂ ਬੈਠਕ ਨਹੀਂ ਹੋਈ।
ਉਹਨਾਂ ਨੇ
ਤੇ ਕੁਝ ਕਹਿ ਲਈਏ ਆਗੂਆਂ ਵੱਲੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਅਮਿਤ ਸ਼ਾਹ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਉੱਤੇ ਖੁਸ਼ ਵੀ ਨਹੀਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਹੀ ਹੈ ਨਾ ਵੀ ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਕਿੰਨਾ ਵਜ਼ਨ ਦਿੰਦੀ, ਉਸ ਦੀ ਹੋਂਦ ਬਾਰੇ ਕਿੰਨਾ ਵਜ਼ਨ ਦਿੰਦੀ ਹੈ ਤੇ ਉਹਨੂੰ ਕਿੰਨੀ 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 ਅਹਿਮੀਅਤ ਦੇ ਕੇ ਆਪਣੀ ਜਿਹੜੀ ਗੱਲ ਹੈ ਅੱਗੇ ਵਧਾਉਣਾ ਚਾਹੁੰਦੀ ਹੈ। ਇਹ ਦੇਖਣ ਵਾਲੀ ਗੱਲ ਹੈ ਕਿ ਜੇ ਹਾਈ ਕਮਾਂਡ ਨੇ ਹਾਲੇ ਤੱਕ ਉਹਨਾਂ ਨਾਲ ਮੀਟਿੰਗ ਨਹੀਂ ਹੋਈ ਤਾਂ ਇਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਸਿੱਟੇ ਨਿਕਲਣਗੇ, ਇਹ ਵੀ ਵਿਚਾਰਨਯੋਗ ਹੈ, ਜਿਸ ਕਾਰਨ ਇਹ ਹਾਲੇ ਸਮਝੌਤਾ ਸਿਰੇ ਨਹੀਂ ਚੜ੍ਹ ਸਕਿਆ ਤੇ ਇਹਦੀ ਕੋਰ ਕਮੇਟੀ ਦੀ ਮੀਟਿੰਗ ਹੋ ਰਹੀ ਹੈ ਤੇ ਉੱਧਰੋਂ ਭਾਰਤੀ ਜਨਤਾ ਪਾਰਟੀ ਇਸ ਪੱਖ ਦੇ ਵਿੱਚੋਂ ਬਹੁਤੀ ਅਹਿਮੀਅਤ ਨਹੀਂ ਦੇ ਰਹੀ, ਜਿਸ ਤਰ੍ਹਾਂ ਕਿ ਪੰਜਾਬ ਦੀਆਂ ਵਰਕਰਾਂ ਵੱਲੋਂ ਜਾਂ ਪੰਜਾਬ ਦੀ ਲੀਡਰਸ਼ਿਪ ਵੱਲੋਂ ਸਾਹਮਣੇ ਆ ਰਿਹਾ ਕਿ ਉਹ ਪੰਜਾਬ ਬਾਰੇ ਕੋਈ 13 ਸੀਟਾਂ ਬਾਰੇ ਕੋਈ ਬਹੁਤੇ ਚਿੰਤਤ ਨਹੀਂ ਹਨ। ਉਹਨਾਂ ਦਾ ਮਸਲਾ ਆਪਣੀ ਹੋਂਦ ਨੂੰ ਤੇ ਅਕਾਲੀ ਦਲ ਨੂੰ ਬੇਮਤਲਬਾ ਅਹਿਮੀਅਤ ਦੇਣ ਤੋਂ ਉਹ ਦੂਰ ਭੱਜ ਰਹੇ ਨੇ। ਜਿਸ ਤਰ੍ਹਾਂ ਕਿ
ਬਿਲਕੁਲ ਬਿਲਕੁਲ, ਉੱਦਾਂ ਅਕਾਲੀ ਦਲ ਦੇ ਕੁਝ ਲੀਡਰ, ਜਿੱਦਾਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਕਹਿ ਲਈਏ ਅਕਾਲੀ ਦਲ ਤੇ ਭਾਜਪਾ ਦੇ ਲੀਡਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮਿਸਟਰ ਗੁਜਰਾਲ ਦਿੱਲੀ ਤੋਂ ਨੇ, ਅਜਿਹੇ ਸਾਰੇ ਕੁਝ ਹੋਰ ਆਗੂ ਜਿਨ੍ਹਾਂ ਦੇ ਵਿੱਚ ਅਕਾਲੀ ਦਲ ਦੇ ਵੱਡੇ ਆਗੂ ਸੁਖਦੇਵ ਸਿੰਘ ਢੀਂਡਸਾ ਆਦਿ, ਇਹ ਸਾਰੇ ਸਮਝੌਤੇ ਦੀ ਮਤਲਬ ਹੋਵੇ ਅਜਿਹੀ ਹੋੜ ਦੇ ਵਿੱਚ ਵੀ ਨੇ ਤੇ ਦੋਨਾਂ ਤਰ੍ਹਾਂ ਦੀ ਜਿਹੜੀ ਲੀਡਰਸ਼ਿਪ ਉਹ ਕਿਤੇ ਨਾ ਕਿਤੇ ਇੱਕ ਵਿਚਾਰ ਹੋਣ ਲਈ ਤਰਲੋ ਮੱਛੀ ਵੀ ਨੇ। ਗੱਲਬਾਤ ਦਾ ਦੌਰ ਵੀ ਜਿੱਥੇ ਜਾਰੀ ਹੈ, ਦੂਜੇ ਬੰਨੇ ਜਿਹੜੇ ਮਾਹੌਲ ਜਿਹੜਾ ਤਵਾਜ਼ਨ ਭਰਿਆ ਉਹ ਵੀ ਆਪਾਂ ਵੇਖ ਸਕਦੇ ਹਾਂ।
ਅਸਲ ਦੇ ਵਿੱਚ ਭਿੰਡਰ ਸਾਹਿਬ, ਜਿਹੜੀ ਇੱਕ ਸਮੱਸਿਆ ਸਮਝਣ ਦੇ ਲਈ ਇਹ ਜ਼ਰੂਰੀ ਹੈ ਕਿ ਜਦੋਂ 2002 ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਅਲੱਗ ਹੋ ਕੇ SGPC ਦੀ ਇਲੈਕਸ਼ਨ ਲੜੇ ਸਨ ਤੇ ਹਾਰ ਗਏ ਸਨ, ਕੈਪਟਨ ਸਾਹਿਬ ਨੇ ਉਹਨਾਂ ਦੀ ਮਦਦ ਕੀਤੀ ਸੀ, ਪਰੰਤੂ ਉਸ ਤੋਂ ਬਾਅਦ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਹਨਾਂ ਨੇ ਆਪਣਾ ਪੂਰਾ ਇੰਟਰਸਟ ਲੈ ਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਵਾਈ ਸੀ। ਉਸ ਵੇਲੇ ਤੱਕ ਇਹ ਸੀ ਵੀ ਜਿਹੜੀ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਸੀ, ਈਵਨ ਕਿ ਸਰਕਾਰ ਵੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵਧੇਰੇ ਵਜ਼ਨ ਦਿੰਦੀ ਸੀ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਜਾਣੀ ਉਹਨਾਂ ਦੀ ਸੁਣਵਾਈ ਤੇ ਉਹਨਾਂ ਤੱਕ ਪੂਰੀ ਪਹੁੰਚ ਸੀ, ਰਸਾਈ ਸੀ। ਪਰ ਹੁਣ ਦੀ ਲੀਡਰਸ਼ਿਪ ਨੂੰ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਕਿਸ ਤਰ੍ਹਾਂ ਦੇਖਦੀ ਹੈ, ਇਹ ਪੱਖ ਨੂੰ ਵੀ ਦੇਖਣ ਦੀ ਜ਼ਰੂਰਤ।
ਬਿਲਕੁਲ ਡਾਕਟਰ ਸਾਹਿਬ, ਕਹਿ ਲਈਏ ਕਿ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ 22 ਮਾਰਚ ਨੂੰ ਜਿਹੜਾ ਕੋਰ ਕਮੇਟੀ ਕਿਸ ਤਰ੍ਹਾਂ ਦਾ ਜਿਹੜਾ ਸੰਕੇਤ ਦਿੰਦੀ ਹੈ ਜਾਂ ਕੋਈ ਫੈਸਲਾ ਲੈਂਦੀ ਹੈ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.